ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਬੱਚਾ ਮਗਰ ਬਾਈ ਵੱਛੀ ਆ, ਵੱਛੀ ਬਹੁਤ ਕੁਆਲਿਟੀ ਦੀ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆ ਜਾਓ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ ਜੀ।
ਠੀਕ ਹੈ।
ਖੇਤਾਂ 'ਚ ਘਰ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸਾਡੇ ਪੈਂਦਾ ਹੈਗਾ ਸ਼ਹਿਰ ਭਗਤਾ ਭਾਈ ਕਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
9968538206।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ ਇਹ।
ਕਦੋਂ ਸੂਈ ਹੈ ਬਾਈ?
15 ਦਿਨ ਹੋ ਗਏ ਸੂਈ ਨੂੰ।
15 ਦਿਨ। ਬੱਚਾ ਕੀ ਹੈ ਮਗਰ?
ਮਗਰ ਵੱਛੀ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ?
ਹਾਂਜੀ।
15 ਕੁ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, ਬੱਚਾ ਮਗਰ ਵੱਛੀ ਆ। ਵੱਛੀ ਦੀ ਕੁਆਲਿਟੀ ਦੇਖੋ ਬਾਈ, ਕਿਆ ਬਾਤ ਆ। ਲੈ, ਫੇਸ ਫੂਸ ਬਹੁਤ ਚੰਗਾ, ਕੁਆਲਿਟੀ ਫੁੱਲ ਆ ਹਨਾ?
ਪੂਰੀ ਫੁੱਲ ਆ ਜੀ।
ਚੰਗੇ ਸੀਮਨ ਦੀ ਹੋਊ ਹਨਾ?
ਹਾਂਜੀ, ਹਾਂਜੀ।
ਸਹੀ ਆ। ਤੇ ਕਿੰਨਾ ਦੁੱਧ ਆ ਹੁਣ?
ਇਹ ਥੱਲੇ 15 ਕਿਲੋ ਦੁੱਧ ਆ ਜੀ।
ਨੈਟ ਤਿਆਰ ਹੈ?
ਹਾਂਜੀ, ਹਾਂਜੀ।
15 ਲੀਟਰ ਦੁੱਧ ਬਾਈ ਕਹਿੰਦਾ ਨੈਟ ਹਾਜ਼ਰ ਆ।
ਹਾਂਜੀ, ਬਾਕੀ ਦੁੱਧ ਮੱਝਾਂ ਵਰਗਾ, ਇਹਦੀ ਫੈਟ 38 ਰੁਪਏ ਕਿਲੋ ਆਉਂਦੀ ਹੈ ਡੇਅਰੀ ਤੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। 38 ਰੁਪਏ ਬਾਈ ਕਹਿੰਦਾ ਦੁੱਧ ਲੱਗਦਾ ਡੇਅਰੀ ਤੇ, ਮੱਝਾਂ ਵਰਗਾ ਧਾਰ ਬਾਈ ਕਹਿੰਦਾ ਜਮਾਂ ਪੋਲੀ ਆ।
ਧਾਰ ਪੋਲੀ ਹੈ ਜੀ ਜਮਾਂ।
ਕੱਦ ਦੇਖੋ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ। ਤੇ ਟਾਈਮ ਆ ਜਿਹੜਾ ਤਕਰੀਬਨ ਬਾਈ 11:45 ਹੋ ਗਏ ਹੋਣਗੇ। ਹਾਂ, 11:45 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਦੇਖੋ ਬਈ, ਚੰਗਾ ਗਾ, ਬਰੀਡ ਚੰਗੀ ਆ, ਦੁੱਧ ਵੀ ਚੰਗਾ ਬਾਈ, ਤੇ ਥਣ ਲੇਵਾ ਚੰਗਾ, ਚਵਾਈ ਵੀ ਬਾਈ ਕਹਿੰਦਾ ਪੂਰੀ ਪੋਲੀ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਕੁਆਲਿਟੀ ਦੀ ਆ, ਕਿਉਂ ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਬਾਈ ਕੋਲੇ ਗੱਡੀ ਆਪਦੀ ਆ, ਪਿਕਅਪ ਬਾਈ, ਤੇ ਕਿਰਾਏ 'ਚ ਵੀ ਜਿਹੜਾ ਬਾਈ ਡਿਸਕਾਊਂਟ ਜ਼ਰੂਰ ਹੋ ਜਾਊਗਾ। ਤੋਰਾ ਦੇਖੋ, ਇੱਕ ਨੰਬਰ ਆ ਬਾਈ। ਅਡਰ ਕਮਾਲ ਦਾ, ਪਛਾਂ ਤੋਂ ਅਡਰ ਦੇਖੋ ਲੈ, ਫਾੜੀ ਵਾਲਾ ਅਡਰ, ਬਹੁਤ ਸੋਹਣੀ ਬਣਾਵਟ ਲੇਵੇ ਦੀ ਬਾਈ। ਕੱਲਾ ਕੱਲਾ ਥਣ ਮੁੱਠੀ ਵਾਲਾ।
ਹਾਂਜੀ, ਧਾਰ ਧੂਰ ਪੋਲੀ ਹੈ ਜਮਾਂ।
ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਚਵਾਈ ਚੁਈ ਬਾਈ ਕਹਿੰਦਾ ਪੂਰੀ ਪੋਲੀ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ। ਲੈ ਬਾਈ।
ਲੈ।
ਚਵਾਈ ਪੂਰੀ ਪੋਲੀ ਆ, ਲੈ ਜਿਵੇਂ ਮਰਜ਼ੀ ਬੈਠਾ
ਇੱਕ ਨੰਬਰ ਥਣਾਂ ਨੂੰ। ਲੈ।
ਪੂਰੀ ਪੋਲੀ ਚਵਾਈ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ। ਚੋਣ ਚੰਗਾ ਲੱਗਿਆ ਹਨਾ?
ਚੋਣ ਬਹੁਤ ਵਧੀਆ ਜੀ, ਇੱਕ ਨੰਬਰ।
ਲੇਵਾ ਵੀ ਲੈ ਕਮਾਲ ਦਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ। ਤੇ ਮੁੱਲ ਕੀ ਆ ਭਰਾ ਜਾਇਜ਼?
ਮੁੱਲ ਜੀ ਇਹਦਾ ਦੇਣ ਲੈਣ 60,000 ਰੁਪਈਆ ਜੀ।
ਮਾਣ ਤਾਣ ਹੋ ਜੂ?
ਹਾਂਜੀ, ਹਾਂਜੀ।
ਠੀਕ ਆ, 60,000 ਰੁਪਈਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।